ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਨੂੰ ਪਿਆਰ ਕਰਨ ਵਾਲੇ ਪੰਜਾਬੀਓ ਤੇ ਪੰਜਾਬ ਦੇ ਵਾਰਸੋ, ਕੱਲ ਅੱਠ ਨਵੰਬਰ ਦਿਨ ਸ਼ਨੀਵਾਰ ਝਬਾਲ ਚੌਂਕ ਤਰਨਤਾਰਨ ਸਾਹਿਬ ਦਸ ਵਜੇ ਤੋਂ ਪਹਿਲਾਂ ਸਾਰੇ ਇਕੱਤਰ ਹੋਵੋ ਜੀ। ਸੂਝਵਾਨ ਪੰਜਾਬੀਓ, ਜਦੋਂ ਪੰਜਾਬ, ਪੰਜਾਬੀ, ਤੁਹਾਡੀ ਹੋਂਦ, ਤੁਹਾਡਾ ਸੂਬਾ, ਇਤਿਹਾਸ, ਵਪਾਰ, ਸੱਭਿਆਚਾਰ, ਤੁਹਾਡੀ ਸੋਚ, ਤੁਹਾਡੇ ਪਾਣੀ, ਡੈਮ, ਰਾਜਧਾਨੀ, ਗੁਰਧਾਮ ਤੇ ਗੁਰੂ ਘਰਾਂ ਦੀ ਮਾਨ ਮਰਿਆਦਾ ਤੇ ਅਕਾਲ ਤਖਤ ਸਾਹਿਬ ਦੀ ਸਰਵ ਉੱਚਤਾ ਨੂੰ ਖੋਹਣ ਦੀਆਂ ਖਤਰਨਾਕ ਚਾਲਾਂ ਚੱਲੀਆਂ ਜਾਣ, ਤਾਂ ਤੁਹਾਡੇ ਕੋਲ ਸਾਰੇ ਵਰਗਾਂ, ਜਾਤੀਆਂ, ਧਰਮਾਂ ਤੇ ਪਾਰਟੀਆਂ ਤੋਂ ਉੱਪਰ ਉੱਠ ਕੇ ਆਪਣੇ ਸਭ ਤੋਂ ਪਿਆਰੇ ਸੂਬੇ ਪੰਜਾਬ ਦੀ ਖਾਤਰ ਇੱਕ ਆਵਾਜ਼ ਹੋ ਕੇ, ਇੱਕ ਝੰਡਾ ਤੇ ਇੱਕ ਲੀਡਰ ਜੋ ਕਿ ਆਪਣੀ ਬੁਲੰਦ ਆਵਾਜ਼ ਰਾਹੀਂ ਨਸ਼ਿਆਂ ਦਾ ਕੋਹੜ ਵੱਢਣ ਤੇ ਪੰਜਾਬ ਦੇ ਮੁੱਦੇ ਲੈ ਕੇ ਗਰਜਿਆ, ਤਾਂ ਪੰਜਾਬ ਪ੍ਰਤੀ ਵਫਾਦਾਰੀ ਤੇ ਪੰਥ ਪ੍ਰਸਤੀ ਦਾ ਰਿਜ਼ਲਟ ਕੀ ਨਿਕਲਿਆ ਕਿ ਉਹ ਸਾਡਾ ਸ਼ੇਰ ਅੱਜ ਡਿਬਰੂਗੜ੍ਹ ਜੇਲ੍ਹ ਵਿੱਚ ਐਨ ਐਸ ਏ ਅਧੀਨ ਤੀਜੇ ਸਾਲ ਵੀ ਪੰਜਾਬ ਤੋਂ ਬਾਹਰ ਬੈਠਾ ਹੈ। ਮੇਰਾ ਭਾਵ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ ਨੂੰ ਪੰਜਾਬ ਤੋਂ ਦੇਸ਼ ਨਿਕਾਲਾ ਦੇਣ ਵਾਲਾ ਹੋਰ ਕੋਈ ਨਹੀਂ, ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ ਹੈ, ਜਿਸ ਦੇ ਹਰੇ ਪੈਨ ਦੀ ਨਿਬ ਪੰਜਾਬ ਦੇ ਮੁੱਦਿਆਂ ਲਈ ਟੁੱਟ ਗਈ ਹੈ। ਆਓ ਸਾਰੇ ਹਿੰਦੂ, ਸਿੱਖ ਤੇ ਮੁਸਲਿਮ ਵੀਰ ਇਕੱਠੇ ਹੋ ਕੇ ਉਸ ਨਿਡਰ ਤੇ ਉੱਚੇ ਸੁੱਚੇ ਕਿਰਦਾਰ ਦੇ ਮਾਲਕ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ ਤੇ ਉਹਨਾਂ ਦੀ ਪਾਰਟੀ Akali dal ਵਾਰਸ ਪੰਜਾਬ ਦੀ ਫੁੱਲ ਹਮਾਇਤ ਤੇ ਖੜੇ ਉਮੀਦਵਾਰ ਭਾਈ ਮਨਦੀਪ ਸਿੰਘ ਜੀ ਖਾਲਸਾ ਨੂੰ ਜੇਤੂ ਬਣਾ ਕੇ ਪੰਜਾਬ ਦੀ ਵਿਧਾਨ ਸਭਾ ਵਿੱਚ ਵੱਡੀ ਲੀਡ ਦੇ ਕੇ ਭੇਜੀਏ। ਮੈਂ ਪ੍ਰੋਫੈਸਰ ਸਤਨਾਮ ਕੌਰ, Akali dal ਵਾਰਸ ਪੰਜਾਬ ਦੀ ਮੁੱਖ ਬੁਲਾਰਾ, ਇਸ ਸੰਬੰਧ ਵਿੱਚ ਚਾਰ ਲਾਈਨਾਂ ਕਵਿਤਾ ਦੀਆਂ ਤੁਹਾਡੇ ਰੂਬਰੂ ਕਰ ਰਹੀ ਹਾਂ। ਪੱਗਾਂ ਬੰਨ੍ਹ ਕੇ ਵੇਚਣ ਚਿੱਟੇ, ਇਹੋ ਜਿਹੇ ਸਰਦਾਰ ਨੂੰ ਪੁੱਛੋ, ਵੋਟਾਂ ਲੈ ਕੇ ਕੰਮ ਨਹੀਂ ਕਰਦੀ, ਇਹੋ ਜਿਹੀ ਸਰਕਾਰ ਨੂੰ ਪੁੱਛੋ। ਕੋਹ ਕੋਹ ਕੇ ਜੋ ਪੁੱਤ ਮਾਰਦੀ, ਜ਼ਾਲਮ ਪੁਲਿਸ ਦੀ ਮਾਰ ਨੂੰ ਪੁੱਛੋ। ਕੌਮ ਦੇ ਲੇਖੇ ਜਾਨਾਂ ਲਾ ਗਏ, ਪਿੱਛੇ ਰਹੇ ਪਰਿਵਾਰ ਨੂੰ ਪੁੱਛੋ।
ਸੂਝਵਾਨ ਵੋਟਰੋ, ਗਿਣ ਗਿਣ ਕੇ ਅੱਜ ਲੇਖੇ ਮੰਗੋ, ਗਿਣ ਗਿਣ ਕੇ ਅੱਜ ਲੇਖੇ ਮੰਗੋ, ਜੋ ਜੋ ਵੋਟਾਂ ਕਹਿਣ ਨੂੰ ਆਏ, ਤਖਤ ਬਹਿ ਜੋ ਲਾਇਕ ਹੋਵੇ, ਇੱਕੀ ਦੁੱਕੀ ਬਹਿ ਨਾ ਪਾਏ। ਪੰਜਾਬ ਮੇਰੇ ਵਿੱਚ ਰਹਿਣ ਪੰਜਾਬੀ, ਹੋਰ ਕੋਈ ਇੱਥੇ ਰਹਿ ਨਾ ਪਾਏ। ਜੋ ਵੀ ਆਵੇ ਚੋਰ ਉਚੱਕਾ, ਉਹ ਸਾਡੇ ਤੋਂ ਸਹਿ ਨਾ ਪਾਵੇ। ਗੁਰੂ ਦੀ ਬੇਅਦਬੀ ਵੋਟਾਂ ਖਾਤਰ ਬਹੁਤ ਸ਼ਰਮ ਦੀ ਗੱਲ ਹੈ। It's very very shameful for those people. ਗੁਰੂ ਦੀ ਬੇਅਦਬੀ ਵੋਟਾਂ ਖਾਤਰ, ਫੜ ਕੇ ਉਸ ਗੱਦਾਰ ਨੂੰ ਪੁੱਛੋ, ਟਰੈਕਟਰ ਟਰਾਲੀਆਂ ਚੋਰੀ ਕੀਤੇ, ਝਾੜੂ ਦੀ ਸਰਕਾਰ ਨੂੰ ਪੁੱਛ ਲਓ। ਟਾਈਮ ਹੈ, ਵਕਤ ਹੈ, ਝਾੜੂ ਦੀ ਸਰਕਾਰ ਨੂੰ ਪੁੱਛੋ।